ਭਗਤਾਂ ਦਾ ਰੱਬ ਵੀ ਸੇਵਕ ਬਣ ਜਾਂਦਾ, ਆਪਣੇ ਭਗਤਾਂ ਦਾ ਰੱਬ ਵੀ ਸੇਵਕ ਬਣ ਜਾਂਦਾ।
ਵਿਸ਼ਵ ਦੀ ਸੰਗਤ ਨੂੰ ਮੈਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਬੇਗਮਪੁਰਾ ਸ਼ਹਿਰ ਕਾ ਨਾਮ, ਜਿੱਥੇ ਇੱਕ ਤਰ੍ਹਾਂ ਨਾਲ ਸਾਰੇ ਲੋਕੀ ਰਹਿਣ, ਕੋਈ ਗਰੀਬ ਨਾ ਹੋਵੇ, ਕੋਈ ਅਮੀਰ ਨਾ ਹੋਵੇ।
ਤੁਸੀਂ ਅਸੀਂ ਹਾਂ ਮੌਜੂਦ ਦਸ਼ਮੇਸ਼ ਕਲੋਨੀ ਕੁਰਾਲੀ ਵਿਖੇ, ਜਿੱਥੇ ਹੁਣੇ-ਹੁਣੇ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦਾ ਸਾਲਾਨਾ ਨਗਰ ਕੀਰਤਨ ਹੁਣੇ-ਹੁਣੇ ਪਹੁੰਚ ਰਿਹਾ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਨਗਰ ਕੀਰਤਨ ਦੀਆਂ ਝਲਕੀਆਂ, ਕੋਸ਼ਿਸ਼ ਕਰਾਂਗੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਾਉਣ ਦੀ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ।
ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਤਾਂ ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਤਾਂ ਭਗਤ ਆਪਣੇ ਭਗਤਾਂ ਦਾ
ਰੱਬ ਵੀ
ਸੇਵਕ ਬਣ ਜਾਂਦਾ,
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ,
ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ,
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ,
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਦੱਬੇ ਕੁਚਲੇ ਸਮਾਜ ਲਈ ਬਹੁਤ ਲੰਬਾ ਸਮਾਂ ਇਹਨਾਂ ਨੇ ਜੰਗ ਵੀ ਲੜੀ ਹੈ। ਡਾਕਟਰ ਅੰਬੇਦਕਰ ਮਿਸ਼ਨ ਨੂੰ ਬਹੁਤ ਰੂਟ ਲੈਵਲ ਤੋਂ ਉੱਪਰ ਤੱਕ ਪਹੁੰਚਾਉਣ ਵਿੱਚ ਬੜਾ ਯੋਗਦਾਨ ਹੈ ਮਾਸਟਰ ਜੀ ਦਾ ਭਾਗੋ ਮਾਜਰਾ ਤੋਂ। ਅੱਜ ਵੀ ਆਪਣੇ ਚੈਨਲ ਦੇ ਰਾਹੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਉਹਨਾਂ ਦਾ ਇੱਕ ਸ਼ੌਂਕ ਵੀ ਹੈ, ਇੱਕ ਫਰਜ਼ ਵੀ ਨਿਭਾਉਂਦੇ ਨੇ। ਕਿਰਪਾ ਕਰਨ ਪਾਤਸ਼ਾਹ ਜੀ ਚੜ੍ਹਦੀ ਕਲਾ ਬਖਸ਼ਣ।
ਆਪਣੇ ਭਗਤਾਂ ਦਾ ਰੱਬ ਵੀ ਸੇਵਕ ਬਣ ਜਾਂਦਾ। ਆਪਣੇ ਭਗਤਾਂ ਦਾ ਰੱਬ ਵੀ ਸੇਵਕ ਬਣ ਜਾਂਦਾ।
ਨਗਰ ਕੀਰਤਨ ਨੂੰ ਤੁਸੀਂ ਲਾਈਵ ਆਪਣੇ ਮੋਬਾਈਲ ਦੇ ਵਿੱਚ ਦੇਖ ਸਕਦੇ ਹੋ। Shivalik T V Channel ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਭੁਪਿੰਦਰ ਸਿੰਘ ਜੀ, ਜੋ ਕਿ ਸਾਰਾ ਹੀ ਨਗਰ ਕੀਰਤਨ ਆਪਣੇ ਚੈਨਲ ਦੇ ਉੱਤੇ ਦਿਖਾ ਰਹੇ ਨੇ।
ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਦਾ ਸੇਵਕ ਬਣ ਜਾਂਦਾ। ਆਪਣੇ ਭਗਤਾਂ ਦਾ ਰੱਬ ਦਾ ਭਗਤ, ਆਪਣੇ ਭਗਤਾਂ ਦਾ
ਰੱਬ ਵੀ
ਰੱਬ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ। ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਦਾ ਸੇਵਕ ਬਣ ਜਾਂਦਾ। ਆਪਣੇ ਭਗਤਾਂ ਦਾ ਰੱਬ ਦਾ ਭਗਤ, ਆਪਣੇ ਭਗਤਾਂ ਦਾ
ਰੱਬ ਵੀ
ਰੱਬ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ।
ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ। ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਤਾਂ ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਤਾਂ ਭਗਤ ਆਪਣੇ ਭਗਤਾਂ ਦਾ,
ਰੱਬ ਵੀ
ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ।
ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ, ਰੱਬ ਵੀ ਸੇਵਕ ਬਣ ਜਾਂਦਾ। ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ, ਰੱਬ ਤਾਂ ਸੇਵਕ ਬਣ ਜਾਂਦਾ ਆਪਣੇ ਭਗਤਾਂ ਦਾ।
ਅਸੀਂ ਮੌਜੂਦ ਹਾਂ ਦਸ਼ਮੇਸ਼ ਕਲੋਨੀ, ਸਿਸਵਾਂ ਰੋਡ, ਕੁਰਾਲੀ ਵਿਖੇ, ਜਿੱਥੇ ਹੁਣੇ-ਹੁਣੇ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਨਗਰ ਕੀਰਤਨ, ਜਾਣੀ ਕਿ ਸ੍ਰੀ ਗੁਰੂ ਰਵਿਦਾਸ ਜੀ ਦੇ ਪੁਰਬ ਤੇ ਜੋ ਨਗਰ ਕੀਰਤਨ ਹੈ, ਹੁਣੇ-ਹੁਣੇ ਸੁਸ਼ੋਭਿਤ ਹੋਣ ਜਾ ਰਿਹਾ ਹੈ। ਸੋ ਆਹ ਸੰਗਤਾਂ ਵੱਲੋਂ ਕੀਨੂਆਂ ਦਾ ਪ੍ਰਸ਼ਾਦ ਜੋ ਸੰਗਤ ਦੀ ਸੇਵਾ ਦੇ ਵਿੱਚ ਤਿਆਰ ਹੈ। ਸੋ ਗੱਲਬਾਤ ਕਰਾਂਗੇ ਪ੍ਰਬੰਧਕਾਂ ਦੇ ਨਾਲ। ਹਾਂਜੀ ਬਾਈ ਗੁਰਮੀਤ ਸਿੰਘ, ਕੀ ਹਾਲ ਹੈ?
ਕਿਰਪਾ ਜੀ ਸਤਿਗੁਰ ਦੀ।
ਆ ਫੜ ਲਿਓ। ਕੀ ਕਹਿਣਾ ਚਾਹੋਗੇ ਅੱਜ ਜੋ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੇ ਪੁਰਬ ਤੇ ਹੁਣੇ-ਹੁਣੇ ਨਗਰ ਕੀਰਤਨ ਤੁਹਾਡੇ ਵਿੱਚ ਪਹੁੰਚ ਰਿਹਾ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੈ ਕਿ ਇਹ ਗੁਰ ਗੁਰਪੁਰਬ ਦਾ ਸਾਨੂੰ ਮਾਣ ਪ੍ਰਾਪਤ ਹੋ ਰਿਹਾ ਸੇਵਾ ਕਰਨ ਦਾ, ਠੀਕ ਹੈ ਜੀ।
ਹੂੰ ਹੂੰ
ਅਤੇ ਸਾਡੇ ਮੁਹੱਲੇ, ਸਾਡੇ ਨਗਰ ਦੇ ਵਿੱਚ
ਕਿੰਨੀ ਕੁ ਦੇਰ ਤੇ ਸੇਵਾ ਕਰਦੇ ਆ ਰਹੇ ਆ?
ਅਸੀਂ ਘੱਟੋ ਘੱਟ ਦਸ ਸਾਲ ਦੇ ਕਰੀਬ।
ਦਸ ਸਾਲ ਦੇ ਕਰੀਬ। ਸੋ ਸੰਗਤਾਂ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਭੈਣ ਜੀ?
ਮੁਹੱਲੇ ਵੱਲ ਪੂਰਾ ਮਿਲਿਆ।
ਸਾਨੂੰ ਸਾਰੀ ਕਲੋਨੀ, ਸਾਡੇ ਨਿਵਾਸੀ ਸਾਰੇ
ਕਾਕੇ, ਆ ਸਾਡੇ ਘਰ ਤੇ ਬੁਲਾ ਲੈ ਉਹਨਾਂ ਨੂੰ,
ਹੂੰ
ਵੀਰ, ਭੈਣ ਭਰਾ ਸਭ ਮਦਦ ਕਰਦੇ ਨੇ,
ਸਾਡੇ ਘਰ ਦੇ ਬੁਲਾ ਲੈ, ਬੁਲਾ ਲੈ,
ਹੂੰ
ਸਭ ਸੰਗਤ ਸਹਿਯੋਗ ਦੇ ਰਹੀ ਹੈ।
ਹੋਰ ਜੇ ਵੀ ਆਏ ਸਾਨੂੰ ਬੁਲਾ ਲੈ।
ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ।
ਸੋ ਜਦ ਆਪਾਂ ਭੈਣ ਜੀ ਸੰਗਤ ਕਰਦੇ ਆ ਜਾਂ ਸੇਵਾ ਕਰਦੇ ਆ, ਆਪਣੇ ਮਨ ਨੂੰ ਕਿੰਨਾ ਸਕੂਨ ਪ੍ਰਾਪਤ ਹੁੰਦਾ?
ਸਾਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਵੀ ਅਸੀਂ ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਅੱਗੇ ਚੱਲ ਰਹੇ ਹਾਂ, ਸੇਵਾ ਕਰਦੇ ਹਾਂ, ਕਰਦੇ ਰਹਾਂਗੇ।
ਹੂੰ ਹੂੰ
ਪਰਮਾਤਮਾ ਸਾਡੇ ਕਰਾਵੇ।
ਬਾਕੀ ਵਾਹਿਗੁਰੂ ਆਪੇ ਭਲੇ।
ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੋ ਸੰਗਤਾਂ ਤੁਹਾਨੂੰ ਦੇਖਦੀਆਂ ਏ ਨਗਰ ਕੀਰਤਨ ਦੇ ਵਿੱਚ ਵੀ ਆ ਭੈਣ ਜੀ ਜਿਹੜੀ ਆ ਸੇਵਾ ਕਰਦੀ ਆ ਕੀਡੂਆਂ ਦੀ, ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸੰਗਤ ਦਾ।
ਹਾਂ,
ਬਹੁਤ ਖੁਸ਼ੀ ਹੈ ਵੀ ਸਾਨੂੰ ਅੱਗੇ ਰੱਖ ਕੇ ਚੱਲਦੇ ਆ ਆਪਣੇ ਸਾਡੇ ਭੈਣ ਭਰਾ।
ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਮੇਰੇ ਨਾਲ ਮੌਜੂਦ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਣਾ ਜੀ ਤੇ ਪ੍ਰਧਾਨ ਬਹਾਦਰ ਸਿੰਘ ਓਕੇ ਜੀ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਜੀ ਮੈਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ, ਜਿਹੜਾ ਕਿ ਛੇ ਸੌ ਅਠਤਾਲੀਵਾਂ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ, ਮੈਂ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਸਮੁੱਚੀ ਵਿਸ਼ਵ ਦੀ ਸੰਗਤ ਨੂੰ ਮੈਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਮੈਂ ਬਹੁਤ ਹੀ ਅਸੀਂ ਭਾਗਾਂ ਵਾਲੇ ਹਾਂ ਕਿ ਅੱਜ ਦੀ ਸ਼ੋਭਾ ਯਾਤਰਾ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਅੱਜ ਸਾਡੇ ਵੀ ਇੱਥੇ ਸਾਡੇ ਨਗਰ ਨੂੰ ਪਵਿੱਤਰ ਕੀਤਾ ਇਹਨਾਂ ਨੇ, ਔਰ ਸਾਨੂੰ ਵੀ ਸ਼ੋਭਾ ਯਾਤਰਾ ਦੀ ਆਓ ਭਗਤ ਕਰਨ ਦਾ ਸਾਨੂੰ ਮੌਕਾ ਪ੍ਰਾਪਤ ਹੋਇਆ। ਬਹੁਤ ਹੀ ਭਾਗਾਂ ਵਾਲੇ ਸਮਝਦੇ ਹਾਂ ਜੀ। ਔਰ ਜਿਹੜਾ ਕਿ ਭਗਤ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਪੂਰੀ ਮਾਨਵਤਾ ਨੂੰ ਜਿਹੜਾ ਸੰਦੇਸ਼ ਦਿੱਤਾ ਕਿ ਕਿਰਤ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਉਹਨਾਂ ਦੀ ਜਿਹੜੀ ਸੱਚੀ ਸੁੱਚੀ ਕਿਰਤ ਕਮਾਈ ਹੈ, ਉਸੀ ਦੇ ਅਸੀਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਉਹਨਾਂ ਦਾ ਜਿਹੜਾ ਕਿ ਅੱਜ ਪ੍ਰਕਾਸ਼ ਪੁਰਬ ਹੈ, ਉਸ ਨੂੰ ਸਿਜਦਾ ਕਰਦੇ ਹੋਏ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਰਾਣਾ ਜੀ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਭਰ 'ਚ ਮਨਾਇਆ ਜਾ ਰਿਹਾ, ਤਾਂ ਉਹਦੇ ਲਈ ਮੈਂ ਸਾਰੀ ਸੰਗਤ ਨੂੰ ਵਧਾਈ ਦੇ ਰਿਹਾ ਕਿ ਜਿਵੇਂ ਦੱਸਿਆ ਬਹਾਦਰ ਵੀਰ ਜੀ ਨੇ ਕਿ ਬੜੇ ਭਾਗਾਂ ਵਾਲੇ ਨੇ ਕਿ ਅੱਜ ਨਗਰ ਕੀਰਤਨ ਦੀ ਜਿਹੜੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਉਹਦੇ ਚਰਨ ਛੋਹ ਸਾਨੂੰ ਇੱਥੇ ਪ੍ਰਾਪਤ ਹੋਈ ਹੈ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਸ਼ਹਿਰ ਦੇ ਉੱਪਰ, ਸਾਡੇ ਨਗਰ ਖੇੜੇ ਦੇ ਉੱਪਰ ਇੱਦਾਂ ਹੀ ਆਪਣਾ ਮਿਹਰ ਭਰੇ ਹੱਥ ਰੱਖਣ ਕਿ ਅੱਜ ਸਾਨੂੰ ਲੋੜ ਹੈ ਉਹਨਾਂ ਦੇ ਦੱਸੇ ਮਾਰਗ 'ਤੇ ਚੱਲਣ ਦੀ ਤੇ ਮਾਨਵਤਾ ਨੂੰ ਗਲ ਨਾਲ ਲਾਉਣ ਦੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਪ੍ਰਕਾਸ਼ ਉਤਸਵ ਹੈ।
ਗੁਰੂ ਜੀ ਮਹਾਰਾਜ ਨੇ ਸਾਨੂੰ ਇੱਕ ਉਪਦੇਸ਼ ਦਿੱਤਾ, ਬੇਗਮਪੁਰਾ ਸ਼ਹਿਰ ਕਾ ਨਾਮ।
ਹੂੰ
ਉਹ ਕਹਿੰਦੇ ਸੀ ਕਿ ਸਾਰੀ ਮਾਨਵਤਾ ਜਿਹੜੀ ਬਿਨਾਂ ਜਾਤ ਪਾਤ ਤੋਂ, ਧਰਮ ਆ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨ ਬਣ ਕੇ ਰਹਿਣ।
ਜੀ।
ਅਸੀਂ ਉਸੇ ਨੂੰ ਅੱਜ ਵੀ ਆਪਣੇ ਗਲ ਨਾਲ ਲਾ ਕੇ, ਉਹਨਾਂ ਗੱਲਾਂ ਨੂੰ ਆਪਣੇ ਮਨ 'ਚ ਵਸਾ ਕੇ, ਅਸੀਂ ਦਿਲ ਜਾਨ ਤੋਂ ਉਹਨਾਂ ਦੇ ਜਿਹੜੇ ਦੱਸੇ ਹੋਏ ਪੂਰਨੇ ਆ, ਉਹਨਾਂ ਨੂੰ ਅਸੀਂ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਆ। ਤੇ ਅਸੀਂ ਇਹੀ ਕਹਾਂਗੇ ਕਿ ਸਾਰੀ ਜਿਹੜੀ ਮਾਨਵਤਾ, ਉਹਨਾਂ ਨੂੰ ਸਾਰਾ ਜਿਹੜਾ ਹੈਗਾ ਬੇਗਮਪੁਰਾ ਸ਼ਹਿਰ ਕਾ ਨਾਮ, ਜਿੱਥੇ ਇੱਕ ਤਰ੍ਹਾਂ ਨਾਲ ਸਾਰੇ ਲੋਕੀ ਰਹਿਣ, ਕੋਈ ਗਰੀਬ ਨਾ ਹੋਵੇ, ਕੋਈ ਅਮੀਰ ਨਾ ਹੋਵੇ।
ਤੁਸੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦੇਸ਼ ਵਿਦੇਸ਼ਾਂ ਦੀਆਂ ਨੂੰ, ਕਿਉਂਕਿ ਇਸ ਚੈਨਲ ਤੋਂ ਦੇਸ਼ ਵਿਦੇਸ਼ਾਂ ਵਿੱਚ ਖਬਰ ਪਹੁੰਚਣੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਆਪਣੀ ਸੰਗਤ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਜਿਹੜਾ ਹੈ ਸਮਾਂ ਗੁਰੂ ਰਵਿਦਾਸ ਜੀ ਦਾ, ਜਿਹੜਾ ਸਾਨੂੰ ਬਚਨ ਹੋਏ ਆ ਉਹਨਾਂ ਦੇ, ਉਹਨਾਂ ਤੇ ਚੱਲਣ ਦਾ ਸਮਾਂ, ਤਾਂ ਕਿ ਇਸ ਕਲਯੁਗ ਦੇ ਵਿੱਚ ਅਸੀਂ ਆਰਾਮ ਦੇ ਨਾਲ ਨਾਮ ਜਪ ਕੇ ਆਪਣਾ ਜੀਵਨ ਨੂੰ ਪੂਰਾ ਕਰ ਸਕੀਏ ਤੇ ਸਾਰੀ ਮਾਨਵਤਾ ਨੂੰ ਇੱਕ ਸਮਾਨ ਦੇਖ ਸਕੀਏ।
ਸੋ ਬਹੁਤ ਬਹੁਤ ਧੰਨਵਾਦ।